ਆਪਣਾ
ਅੰਮ੍ਰਿਤਪਾਲ ਸਿੰਘ ਰਵੀ।
ਸਰ, ਕੀ ਮਾਮਲਾ ਹੈ ਕਿ ਫੈਮਿਲੀ ਲੈ ਕੇ ਆਏ ਜਿਹੜੀ ਐਕਸੀਡੈਂਟ ਹੋਇਆ?
ਹਾਂਜੀ ਸਰ, ਕੀ ਮਾਮਲਾ?
ਕੁਝ ਨਹੀਂ, ਰਾਵਲ ਪਿੰਡ ਅਹ ਖਾਟੀ ਦੇ ਲਾਗੇ ਛਾਗੇ ਸੀਗਾ ਇੱਕ ਰੋਡ ਤੇ ਪਏ ਸੀ ਵਿਚਾਰੇ, ਤੇ ਇਹਨਾਂ ਨੂੰ ਚੱਕ ਕੇ ਲਿਆਂਦਾ ਤਾਂ ਸੱਟਾਂ ਵਿਚਾਰੇ ਦੇ ਕਾਫੀ ਲੱਗੀਆਂ ਸੀ ਇਹਨਾਂ ਦੇ। ਹਾਂਜੀ।
ਤੇ ਪਤਾ ਲੱਗਾ ਸਰ ਕਾਹਤੇ ਸੀਗੇ ਇਹ?
ਇਹ ਮੋਟਰਸਾਈਕਲ ਤੇ ਸੀਗੇ, ਮੋਹਰੇ ਕੋਈ ਰਿਕਸ਼ਾ ਸੀਗਾ, ਉਹ ਉਹ 'ਚ ਵੱਜੇ।
ਕਿੰਨੇ ਜਣੇ ਸੀ ਟੋਟਲ ਸਰ?
ਇਹ ਚਾਰ ਜਣੇ ਆ।
ਤੇ ਕੱਲ੍ਹ ਐਕਸੀਡੈਂਟ ਹੋਇਆ ਇਹਨਾਂ ਦਾ?
ਇਹ ਰਿਕਸ਼ੇ 'ਚ ਵੱਜਿਆ, ਮਗਰ ਮੋਟਰਸਾਈਕਲ ਵੱਜਿਆ ਇਹਨਾਂ ਦਾ।
ਇੱਕ ਮੋਟਰਸਾਈਕਲ ਤੇ ਚਾਰ ਬੰਦੇ ਸੀਗੇ?
ਇਹ ਦੋ- ਦੋ ਨਿਆਣ- ਨਿਆਣੇ ਆ ਇਹਨਾਂ ਦੇ, ਹਸਬੈਂਡ ਵਾਈਫ ਸੀ ਨਾਲ।
ਹਾਂਜੀ।
ਤੇ ਪਤਾ ਲੱਗਿਆ ਸਰ ਕਿੱਥੋਂ ਤੋਂ ਇਹ?
ਇਹ ਸ਼ਾਇਦ ਦੱਸਦੇ, ਕਹਿੰਦੇ ਨਕੋਦਰ ਸਾਈਡ ਦੇ ਆ।
ਜਿੱਦਾਂ ਸਰ ਤੁਸੀਂ ਇਹਨਾਂ ਨੂੰ ਲੈ ਕੇ ਆਏ ਆ ਇੱਥੇ ਹਸਪੀਟਲ, ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜਿੱਦਾਂ?
ਚਲੋ ਅਪੀਲ ਤਾਂ ਜੀ, ਚਲੋ ਜਿਹੜੀ ਜੋ ਮਦਦ ਕਰਨੀ ਚਾਹੀਦੀ ਆ, ਜਿਹੜੇ ਰੋਡ ਤੇ ਕੋਈ ਐਕਸੀਡੈਂਟ ਹੁੰਦਾ ਜਾਂ ਕਿੱਦਾਂ ਵੀ ਹੈਗਾ, ਵਿਚਾਰਾ ਉਹ ਦੇਖਣਾ ਚਾਹੀਦਾ ਆ।
ਤਾਂ ਤੁਸੀਂ ਲੈ ਕੇ ਆਏ ਆ, ਸੱਟਾਂ ਕਿੰਨੀਆਂ ਕਾ ਬੱਚਿਆਂ ਦੇ ਤੇ ਇਹਨਾਂ ਦੇ?
ਬੱਚੇ ਸੱਟਾਂ ਕਾਫੀ ਆ ਤੇ ਉਹਦੇ ਅਹ ਜਿਹੜਾ ਉਹਨਾਂ ਦਾ ਹਸਬੈਂਡ ਆ, ਉਹਦੇ ਕਾਫੀ ਸੱਟਾਂ ਲੱਗੀਆਂ ਆ।
ਇਹ ਸਰ ਹੋਇਆ ਕਿੱਥੇ ਕਾ ਐਕਸੀਡੈਂਟ?
ਇਹ ਖਾਟੀ ਦੇ ਲਾਗੇ ਛਾਗੇ ਜੀ।
ਸਰ, ਕਿੱਦਾਂ ਹਾਲਾਤ ਕਿੱਦਾਂ ਇਹਨਾਂ ਦੇ ਇਸ ਟਾਈਮ?
ਠੀਕ ਹੈ, ਉਹਦਾ ਮੁੰਡਾ ਬੋਲਦਾ ਆ ਤੇ ਵਿਚਾਰੇ ਕੁੜੀ ਦੀ ਬੇਟੀ ਦੇ ਸੱਟਾਂ ਜਾਂ ਕਾਫੀ ਲੱਗੀਆਂ ਆ।
ਠੀਕ ਹੈ।
ਕਿੱਥੋਂ ਕਿੱਥੇ ਜਾ ਰਹੇ ਸੀ ਆਪਾਂ?
ਅਸੀਂ ਨਕੋਦਰ ਚੱਲੇ ਸੀ, ਪਿੰਡ ਹੇਰਾ।
ਕਾਹਤੇ ਕਾਹਤੇ ਸੀਗੇ?
ਮੋਟਰਸਾਈਕਲ ਤੇ।
ਤੇ ਹੋਇਆ ਕਿੱਦਾਂ ਐਕਸੀਡੈਂਟ?
ਪਤਾ ਨਹੀਂ, ਇੱਕਦਮ ਹੀ ਰੇਹੜੀ ਮੂਹਰੇ ਆ ਗਈ ਕੂੜੇ ਵਾਲੀ।
ਕੂੜੇ ਵਾਲੀ?
ਹਾਂਜੀ।
ਤੇ ਤੁਸੀਂ ਕਿੰਨੇ ਕਿੰਨੇ ਵਿਅਕਤੀ ਸੀਗੇ ਮੋਟਰਸਾਈਕਲ 'ਤੇ?
ਮੋਟਰਸਾਈਕਲ ਵਿੱਚ ਵੱਜੀ। ਹਾਂਜੀ।
ਕਿੰਨੇ ਆਦਮੀ ਸੀ, ਕਿੰਨੇ ਵਿਅਕਤੀ ਸੀਗੇ ਆਪਾਂ?
ਅਸੀਂ ਚਾਰ ਜਾਣੇ ਸੀ।
ਚਾਰ ਜਣੇ, ਚਾਰਾਂ ਦੇ ਸੱਟਾਂ ਲੱਗੀਆਂ?
ਹਾਂਜੀ, ਉਹ ਮੁੰਡੇ ਦੇ ਥੋੜ੍ਹੀ, ਇਹਨਾਂ ਦੇ।
ਠੀਕ ਆ ਉੱਦਾਂ ਬਾਕੀ ਸਾਰੇ ਸਹੀ ਆ?
ਹਾਂਜੀ। ਹਾਂਜੀ।
ਆਪਣਾ
ਅੰਮ੍ਰਿਤਪਾਲ ਸਿੰਘ ਰਵੀ।
ਸਰ, ਕੀ ਮਾਮਲਾ ਹੈ ਕਿ ਫੈਮਿਲੀ ਲੈ ਕੇ ਆਏ ਜਿਹੜੀ ਐਕਸੀਡੈਂਟ ਹੋਇਆ?
ਹਾਂਜੀ ਸਰ, ਕੀ ਮਾਮਲਾ?
ਕੁਝ ਨਹੀਂ, ਰਾਵਲ ਪਿੰਡ ਅਹ ਖਾਟੀ ਦੇ ਲਾਗੇ ਛਾਗੇ ਸੀਗਾ ਇੱਕ ਰੋਡ ਤੇ ਪਏ ਸੀ ਵਿਚਾਰੇ, ਤੇ ਇਹਨਾਂ ਨੂੰ ਚੱਕ ਕੇ ਲਿਆਂਦਾ ਤਾਂ ਸੱਟਾਂ ਵਿਚਾਰੇ ਦੇ ਕਾਫੀ ਲੱਗੀਆਂ ਸੀ ਇਹਨਾਂ ਦੇ। ਹਾਂਜੀ।
ਤੇ ਪਤਾ ਲੱਗਾ ਸਰ ਕਾਹਤੇ ਸੀਗੇ ਇਹ?
ਇਹ ਮੋਟਰਸਾਈਕਲ ਤੇ ਸੀਗੇ, ਮੋਹਰੇ ਕੋਈ ਰਿਕਸ਼ਾ ਸੀਗਾ, ਉਹ ਉਹ 'ਚ ਵੱਜੇ।
ਕਿੰਨੇ ਜਣੇ ਸੀ ਟੋਟਲ ਸਰ?
ਇਹ ਚਾਰ ਜਣੇ ਆ।
ਤੇ ਕੱਲ੍ਹ ਐਕਸੀਡੈਂਟ ਹੋਇਆ ਇਹਨਾਂ ਦਾ?
ਇਹ ਰਿਕਸ਼ੇ 'ਚ ਵੱਜਿਆ, ਮਗਰ ਮੋਟਰਸਾਈਕਲ ਵੱਜਿਆ ਇਹਨਾਂ ਦਾ।
ਇੱਕ ਮੋਟਰਸਾਈਕਲ ਤੇ ਚਾਰ ਬੰਦੇ ਸੀਗੇ?
ਇਹ ਦੋ- ਦੋ ਨਿਆਣ- ਨਿਆਣੇ ਆ ਇਹਨਾਂ ਦੇ, ਹਸਬੈਂਡ ਵਾਈਫ ਸੀ ਨਾਲ।
ਹਾਂਜੀ।
ਤੇ ਪਤਾ ਲੱਗਿਆ ਸਰ ਕਿੱਥੋਂ ਤੋਂ ਇਹ?
ਇਹ ਸ਼ਾਇਦ ਦੱਸਦੇ, ਕਹਿੰਦੇ ਨਕੋਦਰ ਸਾਈਡ ਦੇ ਆ।
ਜਿੱਦਾਂ ਸਰ ਤੁਸੀਂ ਇਹਨਾਂ ਨੂੰ ਲੈ ਕੇ ਆਏ ਆ ਇੱਥੇ ਹਸਪੀਟਲ, ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜਿੱਦਾਂ?
ਚਲੋ ਅਪੀਲ ਤਾਂ ਜੀ, ਚਲੋ ਜਿਹੜੀ ਜੋ ਮਦਦ ਕਰਨੀ ਚਾਹੀਦੀ ਆ, ਜਿਹੜੇ ਰੋਡ ਤੇ ਕੋਈ ਐਕਸੀਡੈਂਟ ਹੁੰਦਾ ਜਾਂ ਕਿੱਦਾਂ ਵੀ ਹੈਗਾ, ਵਿਚਾਰਾ ਉਹ ਦੇਖਣਾ ਚਾਹੀਦਾ ਆ।
ਤਾਂ ਤੁਸੀਂ ਲੈ ਕੇ ਆਏ ਆ, ਸੱਟਾਂ ਕਿੰਨੀਆਂ ਕਾ ਬੱਚਿਆਂ ਦੇ ਤੇ ਇਹਨਾਂ ਦੇ?
ਬੱਚੇ ਸੱਟਾਂ ਕਾਫੀ ਆ ਤੇ ਉਹਦੇ ਅਹ ਜਿਹੜਾ ਉਹਨਾਂ ਦਾ ਹਸਬੈਂਡ ਆ, ਉਹਦੇ ਕਾਫੀ ਸੱਟਾਂ ਲੱਗੀਆਂ ਆ।
ਇਹ ਸਰ ਹੋਇਆ ਕਿੱਥੇ ਕਾ ਐਕਸੀਡੈਂਟ?
ਇਹ ਖਾਟੀ ਦੇ ਲਾਗੇ ਛਾਗੇ ਜੀ।
ਸਰ, ਕਿੱਦਾਂ ਹਾਲਾਤ ਕਿੱਦਾਂ ਇਹਨਾਂ ਦੇ ਇਸ ਟਾਈਮ?
ਠੀਕ ਹੈ, ਉਹਦਾ ਮੁੰਡਾ ਬੋਲਦਾ ਆ ਤੇ ਵਿਚਾਰੇ ਕੁੜੀ ਦੀ ਬੇਟੀ ਦੇ ਸੱਟਾਂ ਜਾਂ ਕਾਫੀ ਲੱਗੀਆਂ ਆ।
ਠੀਕ ਹੈ।
ਕਿੱਥੋਂ ਕਿੱਥੇ ਜਾ ਰਹੇ ਸੀ ਆਪਾਂ?
ਅਸੀਂ ਨਕੋਦਰ ਚੱਲੇ ਸੀ ਪਿੰਡ ਹੇਰਾਂ।
ਕਾਹਤੇ ਕਾਹਤੇ ਸੀਗੇ?
ਮੋਟਰਸਾਈਕਲ ਤੇ।
ਅਤੇ ਹੋਇਆ ਕਿੱਦਾਂ ਐਕਸੀਡੈਂਟ?
ਪਤਾ ਨਹੀਂ, ਇੱਕਦਮ ਹੀ ਰੇਹੜੀ ਮੂਹਰੇ ਆ ਗਈ ਕੂੜੇ ਵਾਲੀ।
ਕੂੜੇ ਵਾਲੀ?
ਹਾਂਜੀ।
ਅਤੇ ਤੁਸੀਂ ਕਿੰਨੇ ਕਿੰਨੇ ਵਿਅਕਤੀ ਸੀਗੇ ਮੋਟਰਸਾਈਕਲ 'ਤੇ?
ਮੋਟਰਸਾਈਕਲ ਵਿੱਚ ਵੱਜੀ। ਹਾਂਜੀ।
ਕਿੰਨੇ ਆਦਮੀ ਸੀ, ਕਿੰਨੇ ਵਿਅਕਤੀ ਸੀਗੇ ਆਪਾਂ?
ਅਸੀਂ ਚਾਰ ਜਾਣੇ ਸੀ।
ਚਾਰ ਜਣੇ, ਚਾਰਾਂ ਦੇ ਸੱਟਾਂ ਲੱਗੀਆਂ?
ਹਾਂਜੀ, ਉਹ ਮੁੰਡੇ ਦੇ ਥੋੜ੍ਹੀ, ਇਹਨਾਂ ਦੇ।
ਠੀਕ ਆ ਉੱਦਾਂ ਬਾਕੀ ਸਾਰੇ ਸਹੀ ਆ?
ਹਾਂਜੀ। ਹਾਂਜੀ।